ਇਸ ਇਵਜ ਵਿੱਚ ਕਰਨੀ ਪਈ। ਉਹ ਪਿਆਰ ਸਤਿਕਾਰ ਦੇ ਨਾਲ ਸੁਣੀਏ ਜੋ ਸੰਤਾਪ ਅਸੀਂ ਹੰਢਾਇਆ।
ਲਾ ਲੈਂਦੇ ਬੱਸਾਂ ਚੋਂ ਸਿਰ ਤੇ ਵੇਖ ਦਮਾਲਾ ਟਾਰੀ, ਜ਼ੁਲਮ ਵੇਖੋ ਜਾਬਰ ਦਾ, ਕੋ ਕੋ ਕੇ ਜਵਾਨੀ ਮਾਰੀ।
ਓ ਖੁਦ ਮੁੜੇ ਕਾਲਜੋਂ ਨਾ, ਮਾਵਾਂ ਡੀਕਣ ਬੂਹੇ ਖੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਲਾ ਲੈਂਦੇ ਬੱਸਾਂ ਚੋਂ ਸਿਰ ਤੇ ਵੇਖ ਦਮਾਲਾ ਟਾਰੀ, ਜ਼ੁਲਮ ਵੇਖੋ ਜਾਬਰ ਦਾ, ਕੋ ਕੋ ਕੇ ਜਵਾਨੀ ਮਾਰੀ।
ਉਹ ਖੁਦ ਮੁੜੇ ਕਾਲਜੋਂ ਨਾ, ਮਾਵਾਂ ਡੀਕਣ ਬੂਹੇ ਖੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਜ਼ਿਲ੍ਹਾ ਤਰਨ ਤਾਰਨ ਜੋ ਲਾਵੇ ਵਿੱਚ ਖੂਨ ਦੇ ਤਾਰੀ, ਮੁੱਛ ਫੁੱਟ ਨਜ਼ਰੀ ਆਵਣ ਨਾ, ਏਨੀ ਗਈ ਜਵਾਨੀ ਮਾਰੀ।
ਓਏ ਅੱਜ ਇੰਨੇ ਮਾਰੇ ਗਏ, ਅੱਜ ਇੰਨੇ ਮਾਰੇ ਗਏ, ਰਹਿੰਦੀਆਂ ਸੀ ਅਖਬਾਰਾਂ ਭਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਸੀ ਵਾਂਗ ਪਨਾਲਿਆਂ ਦੇ ਖੂਨ ਪੁਲਾਂ ਦੇ ਉੱਤੇ ਚੋਇਆ, ਅੱਗ ਦੱਸੇ ਸਿਵਿਆਂ ਦੀ, ਜਿਸਮ ਬਲਦਾ ਕੋਈ ਨ ਰੋਇਆ।
ਉਹ ਪਤਾ ਲੱਭਦੇ ਪੁੱਤਰ ਦਾ, ਮਾਪੇ ਫੋਲ ਰਹੇ ਸੀ ਮੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਗੁਰਦਾਸਪੁਰ ਦੀ ਧਰਤੀ ਨੇ ਗੱਛ ਕਈ ਵਾਰ ਸੀ ਖਾਧੀ, ਜਦ ਉਸ ਦੇ ਪੁੱਤਰਾਂ ਨੂੰ ਰਹਿ ਸੀ ਮਾਰ ਕੇ ਅੱਤਵਾਦੀ।
ਉਹ ਕਿਵੇਂ ਭੁੱਲਣ ਲੋਕਾਂ ਨੂੰ ਚੰਦਰੇ ਦੌਰ ਦੀਆਂ ਉਹ ਘੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਅੰਮ੍ਰਿਤਸਰ ਦੀ ਨਗਰੀ 'ਚ ਮੌਤ ਨਾਗਣ ਨੇ ਮੂੰਹ ਅੱਡੇ, ਕਈ ਬੁੱਚੜ ਖਾਨਿਆਂ 'ਚ ਗਏ, ਕਈ ਜਿਸਮ ਸੀ ਵੱਢੇ।
ਓ ਵੈਣ ਸੁਣਦੇ ਭੈਣਾਂ ਦੇ, ਵੈਣ ਸੁਣਦੇ ਭੈਣਾਂ ਦੇ, ਵਿਹੜੇ ਵਿੱਚ ਰਹੀਆਂ ਜਾਂ ਦਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਗਈਆਂ ਚੜ੍ਹੀਆਂ।
ਲੱਭਦਾ ਜੋ ਲਵਾਰਸਾਂ ਨੂੰ, ਖੁਦ ਹੀ ਆਪ ਲਵਾਰਸ ਹੋਇਆ। ਕਿੱਥੇ ਭੁੱਲੇ ਖਾਲੜਾ ਜੀ, ਜਿਹੜਾ ਹੀਰਾ ਕੌਮ ਨੇ ਖੋਇਆ।
ਗਿਣਤੀ ਕਈ ਹਜ਼ਾਰਾਂ ਹੈ, ਲਾਸ਼ਾਂ ਜੋ ਹਰੀਕੇ ਹੜ੍ਹੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਗਈਆਂ ਚੜ੍ਹੀਆਂ।
ਮਲਕੀਤ ਸਰਪੰਚਾ, ਮਲਕੀਤ ਸਰਪੰਚਾ ਮਾਲਵਾ ਵੀ ਗਿਆ ਨਾਲ ਦੁਆਬਾ ਦੱਬਿਆ। ਪੁੱਤ ਖੋਹ ਕੇ ਮਾਵਾਂ ਦੇ, ਤੁਹਾਨੂੰ ਕੀ ਹਾਕਮੋਂ ਲੱਭਿਆ?
ਓ ਹੋਣੇ ਲੇਖੇ ਆਖਰ ਨੇ ਕਰਤੂਤਾਂ ਧਰਮਰਾਜ ਜਦ ਪੜ੍ਹੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਗਈਆਂ ਚੜ੍ਹੀਆਂ।